ਗੁੱਲੀ ਡੰਡਾ ਖਿਡਾਊਂਗਾ ਤੈਨੂੰ। ਜੇ ਤੂੰ ਮੈਨੂੰ 10 ਰੁਪਏ ਦੀ ਚੀਜ਼ ਨਾ ਖਵਾਈ, ਫੇਰ ਮੈਂ ਨਹੀਂ ਤੈਨੂੰ ਗੁੱਲੀ ਡੰਡਾ ਖਿਡਾਉਂਦਾ ਹੈਗਾ। ਜੇ ਗੁੱਲੀ ਡੰਡਾ ਖੇਡਣਾ ਭਾਊ, ਤੇ 10 ਰੁਪਈਏ ਖਰਚਣੇ ਪੈਣੇ ਆ ਪਹਿਲਾਂ, ਫੇਰ ਮੈਂ ਤੈਨੂੰ ਗੁੱਲੀ ਡੰਡਾ ਸਿਖਾਊਂਗਾ। ਤੇ ਕਹਿੰਦੇ ਵੀ 1 ਰੁਪਈਏ ਤੋਂ ਇਹਨੇ ਗੁੱਲੀ ਡੰਡੇ ਦੀ ਗੇਮ ਸ਼ੁਰੂ ਕੀਤੀ ਸੀਗੀ ਤੇ ਐਂਡ ਤੱਕ ਕਹਿੰਦੇ ਵੀ 200 ਰੁਪਈਆਂ ਦੇ ਵਿੱਚ ਇਹ ਗੁੱਲੀ ਡੰਡੇ ਦੀ ਗੇਮ ਨੂੰ ਲੈ ਗਿਆ ਸੀਗਾ। ਵੀ ਜਿਹੜਾ 200 ਰੁਪਈਆ ਦੇਗਾ ਵੀ ਉਹਨੂੰ ਮੈਂ ਗੁੱਲੀ ਡੰਡਾ ਖਿਡਾਵਾਂਗਾ, ਵੀ ਨਹੀਂ ਨਹੀਂ। ਵੀ ਇਹੋ ਜਿਹਾ ਬੰਦਾ ਸੀਗਾ ਇਹ। ਤੇ ਆਪ ਵੀ ਵੀਡੀਓ ਦੇ ਵਿੱਚ ਬੜਾ ਕਰਦਾ, ਭਾਊ ਆਪਾਂ ਗੁੱਲੀ ਡੰਡਾ ਖੇਡਦੇ ਰਹੇ ਆਂ ਤੇ ਅਸੀਂ ਗੁੱਲੀ ਡੰਡਾ, ਤੂੰ ਵੀ ਸਾਡੇ ਨਾਲ ਖੇਡਦਾ ਰਿਹਾ ਐ ਤੇ ਤੈਨੂੰ ਪਤਾ ਐ ਵੀ ਗੁੱਲੀ ਡੰਡਾ ਕਿਵੇਂ ਖੇਡਿਆ ਜਾਂਦਾ ਐ। ਗੁੱਲੀ ਡੰਡਾ ਨਾਲ ਐਂ ਕਹਿੰਦਾ, ਮੇਰੀ ਉਂਗਲ ਦਾ ਇਸ਼ਾਰਾ ਸਮਝ ਲੈ ਗੁੱਲੀ ਡੰਡਾ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman. ਅੱਜ ਆਪਾਂ ਨੇ ਗੱਲ ਕਰਨੀ ਹੈ ਜੀ ਪ੍ਰਧਾਨ ਮੰਤਰੀ ਬਾਜੇਕੇ। ਇਹ ਤਾਂ ਯਾਰ ਬੰਦਾ ਪਲੇਅਰ ਹੀ ਬਹੁਤ ਤਕੜਾ। ਮੈਂ ਤਾਂ ਅੱਜ ਵੀਡੀਓ ਦੇਖੀ ਤਾਂ ਇੰਨਾ ਤਕੜਾ ਚੋਟੀ ਦਾ ਪਲੇਅਰ ਆ ਯਾਰ। ਪਲੇਅਰ ਪਤਾ ਕਾਹਦਾ ਇਹ? ਗੁੱਲੀ ਡੰਡੇ ਦਾ। ਗੁੱਲੀ ਡੰਡੇ ਦਾ ਪਲੇਅਰ ਹੈ। ਇੱਕ ਵੀਡੀਓ ਦੇਖੀ ਮੈਂ, ਇਹਦੇ ਨਾਲ ਇੱਕ ਬਜ਼ੁਰਗ ਬੰਦਾ ਲੰਮੇ ਪਿਆ ਤਾਂ ਇਹ ਪਿਆ ਤੇ ਗੁੱਲੀ ਡੰਡੇ ਦੀ ਗੱਲ ਕਰਦਾ ਹੈ, ਠੀਕ ਹੈ, ਢੱਡਰੀਆਂ ਦੇ ਬਾਬਾ ਜੀ ਦੇ ਬਾਰੇ ਮਤਲਬ ਵੀ ਮੰਦਾ ਚੰਗਾ ਬੋਲਦਾ। ਤੁਹਾਨੂੰ ਪਤਾ ਹੀ ਹੈ ਵੀ ਢੱਡਰੀਆਂ ਦੇ ਬਾਬਾ ਜੀ ਦੇ ਬਾਰੇ ਇਹ, ਤੁਹਾਨੂੰ ਪਤਾ ਹੈ ਵੀ ਇਹ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ ਬਾਰੇ ਵੀ ਮਾੜਾ ਚੰਗਾ ਬੋਲਦਾ ਸੀਗਾ ਤੇ ਸਰਦਾਰ ਰਵਨੀਤ ਸਿੰਘ ਜੀ ਬਿੱਟੂ ਬਾਰੇ, ਹਨਾ, ਜਿਹੜੇ ਲੁਧਿਆਣੇ ਤੋਂ MP ਨੇ, ਤਾਂ ਉਹਨਾਂ ਬਾਰੇ ਵੀ ਬਹੁਤ ਮਾੜਾ ਚੰਗਾ ਬੋਲਦਾ ਸੀਗਾ ਇਹ। ਤਾਂ ਉਹ ਵੀਡੀਓ ਦੇ ਵਿੱਚ ਨਾ ਗੁੱਲੀ ਡੰਡੇ ਦੀ ਗੱਲ ਕਰਦਾ ਤੇ ਮੈਂ ਚਲੋ ਉਹਦੇ ਬਾਰੇ ਸਰਚ ਕਰਨੀ ਸ਼ੁਰੂ ਕੀਤੀ। ਕਹਿੰਦਾ ਗੁੱਲੀ ਡੰਡਾ ਖੇਡਦਾ ਸੀ ਮੈਂ, ਗੁੱਲੀ ਡੰਡਾ, ਐ ਮਤਲਬ ਵੀ ਉਂਗਲ ਜਿਹੀ ਘੁਮਾਉਂਦਾ ਇਹ, ਤੇ ਨਾਲ ਕਹਿੰਦਾ ਮੇਰੀ ਭਾਊ ਮੇਰੀ ਉਂਗਲ ਦਾ ਇਸ਼ਾਰਾ ਸਮਝ ਲੈ ਤੂੰ ਆਪੇ ਹੀ, ਗੁੱਲੀ ਡੰਡਾ ਖੇਡਦਾ ਸੀ ਮੈਂ, ਗੁੱਲੀ ਡੰਡਾ। ਤਾਂ ਜਿਵੇਂ ਮੰਨ ਲਓ ਵੀ ਕਈ ਬੱਚਿਆਂ ਦੀ ਆਦਤ ਹੁੰਦੀ ਹੈ ਨਾ ਸਕੂਲ ਦੇ ਵਿੱਚ ਵੀ ਇੱਕ ਢੀਠ ਜਿਹੇ ਜਵਾਕ ਹੁੰਦੇ ਨੇ, ਵੀ ਬਦਤਮੀਜ਼ ਜਿਹੇ ਜਵਾਕ ਜਿਹਨੂੰ ਕਹਿ ਦਿੰਦੇ ਆ ਨਾ, ਵੀ ਕਿਸੇ ਕੋਲੋਂ ਜੇ ਕਿਸੇ ਜਵਾਕ ਕੋਲੇ ਪੈਸੇ ਦੇਖੇ 5-10 ਰੁਪਈਏ ਉਹ ਖੋਹ ਲਏ, ਜਾਂ ਕਿਸੇ ਜਵਾਕ ਕੋਲੇ ਦੇਖਿਆ ਕੋਈ ਚੀਜ਼ ਹੈ ਹਨਾ ਖਾਣੇ ਵਾਲੀ, ਉਹ ਖੋਹ ਕੇ ਖਾ ਲਈ, ਜਾਂ ਕਿਤੇ ਕੋਈ ਜਵਾਕ ਕੁੱਟਤਾ, ਠੀਕ ਹੈ ਜੀ, ਕਦੇ ਕਿਸੇ ਛੋਟੇ ਜਵਾਕ ਦੇ ਕੋਈ ਪੈਨ ਖੋਹ ਲਿਆ, ਕੋਈ ਪੈਨਸਲ ਖੋਹ ਲਈ। ਮੈਨੂੰ ਇਹ ਇਦਾਂ ਦਾ ਲੱਗਦਾ ਇਹ। ਤਾਂ ਇਹਦੇ ਇਲਾਕੇ ਦੇ ਕੁਛ ਸੱਜਣ ਆਪਾਂ ਨੂੰ ਜਾਣਦੇ ਵੀ ਨੇ ਹਨਾ, ਤਾਂ ਉਹਨਾਂ ਨਾਲ ਮੈਂ ਗੱਲ ਕੀਤੀ, ਇੱਕ ਦੋ ਬੰਦਿਆਂ ਨੂੰ ਪੁੱਛਿਆ ਵੀ ਇਹਦੇ ਬਾਰੇ ਦੇ ਵਿੱਚ, ਉਹ ਕਹਿੰਦੇ ਬਾਈ ਇਹ ਨਾ ਮਤਲਬ ਵੀ ਗੁੱਲੀ ਡੰਡੇ ਦਾ ਬਹੁਤ ਤਕੜਾ ਪਲੇਅਰ ਹੈ। ਕਹਿੰਦੇ ਵੀ ਇਹ ਕਹਿੰਦਾ ਹੁੰਦਾ ਸੀਗਾ ਵੀ ਜਿਹਨੇ ਗੁੱਲੀ ਡੰਡਾ ਖੇਡਣਾ, ਵੀ ਜਿਹੜਾ ਮੈਨੂੰ 10 ਰੁਪਏ ਦੀ ਚੀਜ਼ ਦਵਾਏਗਾ ਜਾਂ ਮੈਨੂੰ ਕੁਰਕੁਰੇ ਲੇਜ਼ ਖਵਾਏਗਾ ਜਾਂ ਕੁਲਫੀਆਂ ਖਿਲਾਏਗਾ, ਵੀ ਉਹਨੂੰ ਗੁੱਲੀ ਡੰਡਾ ਖਿਡਾਵਾਂਗਾ। ਤਾਂ ਗੁੱਲੀ ਡੰਡੇ ਦਾ ਕਹਿੰਦਾ ਬੜਾ ਮਾਸਟਰ ਸੀਗਾ। ਤੇ ਆਪ ਕਹਿੰਦਾ ਗੁੱਲੀ, ਕਹਿੰਦਾ ਆਪਣਾ ਡੰਡਾ ਤੇਰਾ ਹੋਏਗਾ, ਗੁੱਲੀ ਤੇ ਕੁੱਤੀ ਮੇਰੀ ਹੋਏਗੀ। ਤੇ ਬੜਾ ਵਧੀਆ ਵੀਡੀਓ ਦੇ ਵਿੱਚ ਵੀ ਕਰਦਾ ਹੈ, ਭਾਊ ਤੈਨੂੰ ਗੁੱਲੀ ਡੰਡਾ ਖੇਡਣਾ ਆਉਂਦਾ? ਤੈਨੂੰ ਗੁੱਲੀ ਡੰਡਾ, ਤੈਨੂੰ ਗੁੱਲੀ ਡੰਡਾ ਖਿਡਾਵਾਂਗੇ ਅਸੀਂ, ਤੂੰ ਸਾਡੇ ਕੋਲੇ ਆਈਂ, ਅਸੀਂ ਤੈਨੂੰ ਦੱਸਾਂਗੇ ਗੁੱਲੀ ਡੰਡਾ ਕਿਵੇਂ ਖੇਡਿਆ ਜਾਂਦਾ ਹੈ।
ਤਾਂ ਐਦਾਂ ਦੀਆਂ ਨਾ ਯਾਨੀ ਮੰਦਬੁੱਧੀਆਂ ਦੀਆਂ ਗੱਲਾਂ ਕਰਦਾ ਸੀਗਾ ਯਾਰ। ਮੈਨੂੰ ਕਈ ਵਾਰੀ ਐਂ ਲੱਗਦਾ ਵੀ ਇਹ ਬੰਦਾ ਮੰਦਬੁੱਧੀ ਹੈ ਯਾਰ। ਜਿਵੇਂ ਅਜਨਾਲੇ ਜਾਣਾ ਸੀਗਾ ਇੱਕ ਦਿਨ, ਅਜਨਾਲੇ ਚੱਲਿਆ ਤਾਂ ਅਜਨਾਲੇ ਚੱਲੇ ਆਂ ਅਸੀਂ ਅਜਨਾਲੇ, ਭਾਈ ਸਾਹਿਬ ਨੇ ਘਾਲ ਦਿੱਤੀ ਏ, ਅਸੀਂ ਅਜਨਾਲੇ ਜਾਣਾ। ਤਾਂ ਕਹਿੰਦੇ ਵੀ ਜਦੋਂ ਪਿੰਡ ਮੰਨ ਲਓ ਵੀ ਰਹਿੰਦਾ ਸੀਗਾ ਨਾ ਇਹ, ਤਾਂ ਇਹਨੇ ਜਵਾਕਾਂ ਨੂੰ ਕਹਿਣਾ, ਜੇ ਤਾਂ ਮੈਨੂੰ 10 ਰੁਪਏ ਦੀ ਚੀਜ਼ ਖਵਾਏਂਗਾ ਤੂੰ, ਫੇਰ ਤਾਂ ਮੈਂ ਗੁੱਲੀ ਡੰਡਾ ਖਿਡਾਊਂਗਾ ਤੈਨੂੰ। ਜੇ ਤੂੰ ਮੈਨੂੰ 10 ਰੁਪਏ ਦੀ ਚੀਜ਼ ਨਾ ਖਵਾਈ, ਫੇਰ ਮੈਂ ਨਹੀਂ ਤੈਨੂੰ ਗੁੱਲੀ ਡੰਡਾ ਖਿਡਾਉਂਦਾ ਹੈਗਾ। ਜੇ ਗੁੱਲੀ ਡੰਡਾ ਖੇਡਣਾ ਭਾਊ, ਤੇ 10 ਰੁਪਈਏ ਖਰਚਣੇ ਪੈਣੇ ਆ ਪਹਿਲਾਂ, ਫੇਰ ਮੈਂ ਤੈਨੂੰ ਗੁੱਲੀ ਡੰਡਾ ਸਿਖਾਊਂਗਾ। ਤੇ ਕਹਿੰਦੇ ਵੀ 1 ਰੁਪਈਏ ਤੋਂ ਇਹਨੇ ਗੁੱਲੀ ਡੰਡੇ ਦੀ ਗੇਮ ਸ਼ੁਰੂ ਕੀਤੀ ਸੀਗੀ ਤੇ ਐਂਡ ਤੱਕ ਕਹਿੰਦੇ ਵੀ 200 ਰੁਪਈਆਂ ਦੇ ਵਿੱਚ ਇਹ ਗੁੱਲੀ ਡੰਡੇ ਦੀ ਗੇਮ ਨੂੰ ਲੈ ਗਿਆ ਸੀਗਾ, ਵੀ ਜਿਹੜਾ 200 ਰੁਪਈਆ ਦੇਗਾ ਵੀ ਉਹਨੂੰ ਮੈਂ ਗੁੱਲੀ ਡੰਡਾ ਖਿਡਾਵਾਂਗਾ, ਵੀ ਨਹੀਂ ਨਹੀਂ। ਵੀ ਇਹੋ ਜਿਹਾ ਬੰਦਾ ਸੀਗਾ ਇਹ। ਤੇ ਆਪ ਵੀ ਵੀਡੀਓ ਦੇ ਵਿੱਚ ਬੜਾ ਕਰਦਾ, ਭਾਊ ਆਪਾਂ ਗੁੱਲੀ ਡੰਡਾ ਖੇਡਦੇ ਰਹੇ ਆਂ ਤੇ ਅਸੀਂ ਗੁੱਲੀ ਡੰਡਾ, ਤੂੰ ਵੀ ਸਾਡੇ ਨਾਲ ਖੇਡਦਾ ਰਿਹਾ ਹੈ ਤੇ ਤੈਨੂੰ ਪਤਾ ਹੈ ਵੀ ਗੁੱਲੀ ਡੰਡਾ ਕਿਵੇਂ ਖੇਡਿਆ ਜਾਂਦਾ ਹੈ। ਗੁੱਲੀ ਡੰਡਾ ਨਾਲ ਐਂ ਕਹਿੰਦਾ, ਮੇਰੀ ਉਂਗਲ ਦਾ ਇਸ਼ਾਰਾ ਸਮਝ ਲੈ, ਗੁੱਲੀ ਡੰਡਾ ਕੀ ਹੁੰਦਾ। ਤੇ ਮਤਲਬ ਵੀ ਨਾ ਇਦਾਂ ਦੀਆਂ ਮੰਦਬੁੱਧੀ ਜਿਹੀਆਂ ਗੱਲਾਂ ਯਾਰ ਕਰਦਾ ਇਹ, ਤੇ ਮੈਨੂੰ ਕਈ ਵਾਰੀ ਐਂ ਲੱਗਦਾ ਵੀ ਯਾਰ ਵਾਕਈ ਮੰਦਬੁੱਧੀ ਆ ਇਹ। ਤੇ ਜਿਵੇਂ ਮੰਨ ਲਓ ਵੀ ਕੋਈ ਵੀ ਗੱਲ ਹੋਣੀ ਹੈ ਨਾ, ਕਿਰਪਾਨ ਲੈ ਕੇ ਘੁਮਾਉਣ ਲੱਗ ਜਾਣੀ। ਜੇ ਇਹਨਾਂ ਨੂੰ ਕਹਿੰਦਾ ਹੁੰਦਾ ਸੀ, ਤੁਸੀਂ ਇੱਕ ਨਹੀਂ ਝੱਲਣਾ ਹਜੇ ਇੱਕ ਵੀ, ਤੁਹਾਨੂੰ ਅਸੀਂ ਦੱਸਾਂਗੇ ਅਸੀਂ ਕੌਣ ਹੁੰਦੇ ਆਂ। ਜਿਵੇਂ ਸਰਦਾਰ ਰਮਨੀਕ ਸਿੰਘ ਜੀ ਬਿੱਟੂ ਨੂੰ ਨਾ ਥਾਪੀਆਂ ਨਾਂ ਲੈ ਲੈ ਥਾਪੀਆਂ ਮਾਰਿਆ ਕਰੇ, ਆ ਜੀਂ ਅਸੀਂ ਤੈਨੂੰ ਦੱਸਾਂਗੇ ਅਸੀਂ ਕੌਣ ਹੁੰਦੇ ਆਂ, ਅਸੀਂ ਬੜੀ ਜੁਰਤ ਵਾਲੇ ਬੰਦੇ ਹੁੰਦੇ ਆਂ। ਕਦੇ ਕਿਰਪਾਨ ਲੈ ਕੇ ਊਈਂ ਗੱਤਕਾ ਜਿਹਾ ਖੇਡਣ ਲੱਗ ਜਾਣਾ, ਘੁਮਾਉਣ ਲੱਗ ਜਾਣੀ, ਕਦੇ ਡੰਡਾ ਜਿਹਾ ਲੈ ਕੇ ਘੁਮਾਉਣ ਲੱਗ ਜਾਣਾ, ਕਦੇ ਥਾਪੀਆਂ ਮਾਰਨ ਲੱਗ ਜਾਣੀਆਂ, ਕਦੇ ਆ ਗੁੱਲੀ ਡੰਡੇ ਵਾਲੀ। ਕਹਿੰਦੇ ਵੀ ਜਦੋਂ ਨਾ ਕੋਈ ਵੀ ਬੰਦਾ ਕਹਿੰਦੇ ਵੀ ਜੇਲ੍ਹ ਵਿੱਚ ਰਹਿੰਦਾ ਤਾਂ ਉੱਥੇ ਮੰਨ ਲਓ ਵੀ ਚਲੋ ਹੁੰਦਾ ਹਨਾ, ਸੁਧਾਰਨ ਵਾਸਤੇ, ਬੰਦੇ ਦੀ ਸੋਚ ਬਦਲਣ ਵਾਸਤੇ ਵੀ ਉਹਨਾਂ ਨੂੰ ਗੇਮਾਂ ਦਿੱਤੀਆਂ ਜਾਂਦੀਆਂ ਨੇ। ਹੁਣ ਕਈ ਬੰਦੇ ਅੰਦਰ ਵਾਲੀਬਾਲ ਖੇਡਦੇ ਨੇ, ਕੋਈ ਫੁੱਟਬਾਲ ਖੇਡਦੇ ਨੇ, ਕਈ ਕ੍ਰਿਕਟ ਵੀ ਖੇਡਦੇ ਨੇ। ਚਲੋ ਉਹ ਜਾਣੀ ਵੀ ਜੇਲ੍ਹ ਪ੍ਰਸ਼ਾਸਨ ਪੁੱਛਦਾ ਵੀ ਤੁਹਾਨੂੰ ਕੀ ਚਾਹੀਦਾ ਹਨਾ, ਵੀ ਬੰਦੇ ਦਾ ਧਿਆਨ ਥੋੜ੍ਹਾ ਵੀ ਲੱਗਿਆ ਰਵੇ, ਦਿਲ ਲੱਗਿਆ ਰਵੇ। ਤਾਂ ਇਹਨੇ ਅੰਦਰ ਜਾ ਕੇ ਵੀ ਕਹਿੰਦੇ ਗੁੱਲੀ ਡੰਡੇ ਦੇ ਬਾਈ ਪਲੇਅਰ ਖੜ੍ਹੇ ਕਰਤੇ। ਇਹਨੇ ਪ੍ਰਧਾਨ ਮੰਤਰੀ ਬਾਜੇਕੇ ਨੇ ਅੰਦਰ ਵੀ ਗੁੱਲੀ ਡੰਡੇ ਦੇ ਪਲੇਅਰ ਬਣਾ ਲਏ। ਕਹਿੰਦਾ, ਆ ਜਾਓ ਆਪਾਂ ਗੁੱਲੀ ਡੰਡਾ ਖੇਡਦੇ ਆਂ, ਗੁੱਲੀ ਡੰਡਾ, ਗੁੱਲੀ ਡੰਡੇ ਦੀ ਗੇਮ ਮੈਂ ਲਾਉਣਾ 200 ਰੁਪਈਆਂ ਦੀ। ਜਿਹੜਾ ਭਾਈ ਗੁੱਲੀ ਡੰਡਾ ਮੇਰੇ ਨਾਲ ਖੇਡੇਗਾ, ਗੁੱਲੀ ਮੇਰੀ ਹੋਏਗੀ, ਕੁੱਤੀ ਮੇਰੀ ਹੋਏਗੀ, ਡੰਡਾ ਤੁਹਾਡਾ ਹੋਏਗਾ, ਤੇ ਫੇਰ ਆਪਾਂ ਗੁੱਲੀ ਡੰਡਾ ਖੇਡਾਂਗੇ। ਇਹਨੇ ਜੇਲ੍ਹ 'ਚ ਵੀ ਕਹਿੰਦੇ ਗੁੱਲੀ ਡੰਡੇ ਦੇ ਪਲੇਅਰ ਖੜ੍ਹੇ ਕਰਤੇ, ਉੱਥੇ ਵੀ ਗੁੱਲੀ ਡੰਡਾ ਖੇਡਣ ਲਾ ਲਏ ਇਹਨੇ ਨਾਲ ਆਪਦੇ ਜਿਹੜੇ ਹੋਰ ਕੈਦੀ ਕੁੱਦੀ ਸੀਗੇ, ਉਹਨਾਂ ਨੂੰ ਗੁੱਲੀ ਡੰਡਾ ਖਿਡਾਇਆ ਕਰੇ। ਡਿਬਰੂਗੜ੍ਹ ਦੇ ਵਿੱਚ ਵੀ ਕਹਿੰਦੇ ਇਹਨੇ ਗੁੱਲੀ ਡੰਡੇ ਦੇ ਪਲੇਅਰ ਤਿਆਰ ਕਰ ਲਏ ਬਾਈ।
ਦੇਖ ਲਓ ਵੀ ਐਦਾਂ ਦਾ ਬੰਦਾ ਸੀਗਾ ਇਹ। ਤੇ ਕੁਝ ਬੰਦਿਆਂ ਨੇ ਸਾਡੇ ਕਹਿੰਦੇ ਜੀ ਬਹੁਤ ਤਕੜਾ ਯੋਧਾ ਹੈ। ਤੇ ਦੇਖ ਲਓ ਵੀ ਇਹ ਇਹੋ ਜਿਹਾ ਯਾਰ ਯੋਧਾ, ਮੈਂ ਸੱਚੀ ਕਹਿੰਦਾ, ਮੈਨੂੰ ਤਾਂ ਨਾ ਇਹਦੀ ਸ਼ਕਲ ਦੇਖ ਕੇ ਹਾਸਾ ਆਉਂਦਾ, ਗੱਲਾਂ ਤੋਂ ਹਾਸਾ ਆਉਂਦੇ ਨੇ ਯਾਰ। ਇਹ ਨਾ ਜੋਕਰਾਂ ਵਾਲੇ ਕੰਮ ਕਰਦਾ, ਜਿਵੇਂ ਜੋਕਰ ਨਹੀਂ ਹੁੰਦੇ, ਜੋਕਰਾਂ ਵਾਲੇ ਕੰਮ ਕਰਦਾ ਯਾਰ। ਆ ਜਾ ਭਾਊ, ਗੁੱਲੀ ਡੰਡਾ ਖੇਡੀਏ, ਗੁੱਲੀ ਡੰਡਾ। ਅੰਦਰ ਵੀ ਦੇਖ ਲਓ ਵੀ ਇਹਨੇ ਅੰਦਰ ਵੀ ਕਹਿੰਦੇ ਜਦੋਂ ਨਾ ਜੇਲ੍ਹ ਪ੍ਰਸ਼ਾਸਨ ਨੇ ਇਹਨੂੰ ਪੁੱਛਿਆ ਵੀ ਤੁਸੀਂ ਦੱਸੋ ਵੀ ਨਾ ਤੁਹਾਨੂੰ ਕੋਈ ਗੇਮ ਖੇਡਣੀ ਹੈ ਜਾਂ ਤੁਸੀਂ ਵਰਜਿਸ਼ ਕਰਨੀ ਚਾਹੁੰਦੇ ਹੋ ਜਾਂ ਤੁਸੀਂ ਸੈਰ ਕਰਨਾ ਚਾਹੁੰਦੇ ਹੋ, ਹਨਾ, ਵੀ ਚਲੋ ਬੰਦੇ ਦਾ ਥੋੜ੍ਹਾ ਧਿਆਨ ਲੱਗਿਆ ਰਵੇ, ਮਨ ਲੱਗਿਆ ਰਵੇ, ਹਨਾ, ਵੀ ਬੰਦਾ ਮਤਲਬ ਵੀ ਬੋਰ ਨਾ ਹੋਵੇ। ਵੀ ਕਈ ਬੰਦਿਆਂ ਦੇ ਮੰਨ ਲਓ ਵੀ ਦਿਮਾਗ ਤੇ ਬੋਝ ਪੈ ਜਾਂਦਾ ਹੈ, ਜਿਹਨੂੰ ਆਪਾਂ ਡਿਪਰੈਸ਼ਨ ਕਹਿੰਦੇ ਹਾਂ, ਬੰਦਾ ਡਿਪਰੈਸ਼ਨ ਚੱਲ ਜਾਂਦਾ ਹੈ। ਵੀ ਬੰਦਾ ਡਿਪਰੈਸ਼ਨ 'ਚ ਨਾ ਜਾਵੇ, ਤੰਦਰੁਸਤ ਰਵੇ, ਠੀਕ ਠਾਕ ਰਵੇ, ਵੀ ਉਸ ਚੀਜ਼ ਨੂੰ ਲੈ ਕੇ ਨਾ ਜਿਹੜਾ ਜੇਲ੍ਹ ਪ੍ਰਸ਼ਾਸਨ ਹੁੰਦਾ ਵੀ ਉਹ ਕੁਝ ਗੇਮਾਂ ਮਤਲਬ ਵੀ ਕਰਾਉਂਦੇ ਵੀ ਨੇ, ਗੇਮਾਂ ਆਪਸ 'ਚ ਵੀ ਕਰਾਉਂਦੇ ਨੇ ਤੇ ਗੇਮਾਂ ਖਿਡਾਉਂਦੇ ਵੀ ਨੇ। ਤੇ ਕਹਿੰਦੇ ਵੀ ਇਹਨੇ ਉੱਥੇ ਵੀ ਜਿਹੜਾ ਕੋਈ ਜੇਲ੍ਹ ਸੁਪਰਡੈਂਟ ਸੀਗਾ ਜਾਂ ਜੇਲ੍ਹ ਪ੍ਰਸ਼ਾਸਨ ਜਾਂ ਜੇਲ੍ਹ ਅਦਾਰਾ, ਹਨਾ, ਕਹਿੰਦੇ ਉਹਨਾਂ ਨੂੰ ਕਹਿੰਦਾ ਵੀ ਭਾਈ ਮੈਂ ਤਾਂ ਗੁੱਲੀ ਡੰਡਾ ਖੇਡਦਾ ਵਾਂ, ਮੈਨੂੰ ਤਾਂ ਗੁੱਲੀ ਡੰਡਾ ਲਿਆ ਦਿਓ ਇੱਕ, ਠੀਕ ਹੈ, ਡੰਡਾ ਕਿਸੇ ਦਾ ਹੋਏਗਾ, ਗੁੱਲੀ ਤੇ ਕੁੱਤੀ ਮੇਰੀ ਹੋਏਗੀ, ਤੇ ਅਸੀਂ ਤੇ ਭਾਈ ਗੁੱਲੀ ਡੰਡਾ ਹੀ ਖੇਡਦੇ ਆਂ, ਅਸੀਂ ਤੇ ਗੁੱਲੀ ਡੰਡੇ ਨਾਲ ਹੀ ਸਾਡਾ ਤਾਂ ਟਾਈਮ ਪਾਸ ਵਧੀਆ ਹੁੰਦਾ। ਗੁੱਲੀ ਡੰਡਾ ਮੈਂ 200 ਰੁਪਈਆਂ 'ਚ ਗੇਮ ਖਿਡਾਉਂਦਾ ਵਾਂ, 200 ਰੁਪਈਆ ਲਾਂਗਾ ਗੁੱਲੀ ਡੰਡਾ ਖਿਡਾਉਣ ਵਾਸਤੇ, ਤੇ ਜਿੰਨੇ ਖੇਡਣਾ ਭਾਈ ਗੁੱਲੀ ਡੰਡਾ ਤੇ ਆ ਜਿਓ। ਤੇ ਮੈਂ ਪਿੰਡ ਵੀ ਖਿਡਾਉਂਦਾ ਰਿਹਾ ਵਾਂ। ਪਿੰਡ ਮੈਂ ਸਾਰੀ ਦਿਹਾੜੀ 10-10 ਰੁਪਈਏ ਦੀ ਚੀਜ਼ ਅਗਲੇ ਨੂੰ ਕਹਿੰਦਾ ਸੀ, ਭਾਈ ਜਿਹੜਾ 10 ਰੁਪਈਏ ਦੇਗਾ ਉਹਨੂੰ ਮੈਂ ਗੁੱਲੀ ਡੰਡਾ ਖਿਡਾਊਂਗਾ, ਤੇ ਜਿਹੜਾ ਨਹੀਂ 10 ਰੁਪਈਏ ਦੇਗਾ ਉਹਨੂੰ ਮੈਂ ਗੁੱਲੀ ਡੰਡਾ ਨਹੀਂ ਖਿਡਾਉਣਾ ਹੈਗਾ। ਤੇ ਐਦਾਂ ਦੀ ਸੋਚ ਦਾ ਮਾਲਕ ਹੈ ਯਾਰ ਇਹ। ਬਾਕੀ ਤੁਸੀਂ ਮੇਰੇ ਨਾਲੋਂ ਬੈਟਰ ਜਾਣਦੇ ਹੋ ਵੀ ਇਹ ਬੰਦਾ, ਹਨਾ, ਵੀ ਕਿਵੇਂ ਦੀਆਂ ਗੱਲਾਂ ਕਰਦਾ ਸੀਗਾ ਯਾਰ। ਪਤਾ ਨਹੀਂ ਵੀ ਜਾਣ ਕੇ ਕਰਦਾ ਸੀਗਾ ਜਾਂ ਆਪਣੇ ਆਪ ਨੂੰ ਕਮੇਡੀ ਦੇ ਵਿੱਚ ਪੇਸ਼ ਕਰਦਾ ਸੀਗਾ, ਵੀ ਜਾਣ ਕੇ ਮਤਲਬ ਵੀ ਇਹੋ ਜਿਹੀਆਂ ਗੱਲਾਂ, ਹੋਰ ਇਹ ਤਰ੍ਹਾਂ ਦੀਆਂ ਗੱਲਾਂ। ਵੀ ਇੱਕ ਤਾਂ ਥੋੜ੍ਹਾ ਜਿਹਾ ਬੋਲਣਾ ਘੱਟ ਆਉਂਦਾ ਸੀ, ਜਿਵੇਂ ਅਜਨਾਲੇ, ਜਨਾਲੇ ਚੱਲੇ ਆ ਜਨਾਲੇ, ਭਾਈ ਸਾਹਿਬ ਨੇ ਘਾਲ ਦਿੱਤੀ ਏ, ਅਸੀਂ ਦੱਸ ਦਿੰਦੇ ਹੁੰਦੇ ਆਂ ਅਸੀਂ ਕੀ ਹੁੰਦੇ ਆਂ। ਇੱਕ ਤਾਂ ਬੋਲੀ ਇਦਾਂ ਦੀ ਇਹਦੀ। ਤੇ ਗਾਂਹ ਇਹਦਾ ਮੁੰਡਾ, ਉਹ ਇਹਦਾ ਵੀ ਸਿਰਾ। ਉਹਦੀ ਮੈਂ ਇੱਕ ਵੀਡੀਓ ਸੁਣੀ, ਅਸੀਂ 2027 ਦੇ ਵਿੱਚ ਦੱਸਾਂਗੇ ਅਸੀਂ ਕੌਣ ਹੁੰਦੇ ਆਂ, ਸਾਡੇ ਨਾਲ ਧੱਕਾ ਕਰਤਾ, ਸਾਡੇ ਭਾਪੇ ਨੂੰ ਨਹੀਂ ਸਾਨੂੰ ਮਿਲਾਣ ਦਿੱਤਾ ਹੈਗਾ, ਅਸੀਂ ਆਪਣੇ ਭਾਪੇ ਨੂੰ ਮਿਲਣ ਗਏ ਸੀ ਕਚਹਿਰੀਆਂ ਦੇ ਵਿੱਚ ਤੇ ਸਾਨੂੰ ਉੱਥੇ ਨਹੀਂ ਮਿਲਣ ਦਿੱਤਾ ਹੈਗਾ। ਅਸੀਂ ਦੱਸਾਂਗੇ ਅਸੀਂ ਕੌਣ ਹੁੰਦੇ ਆਂ, ਅਸੀਂ 2027 ਦੇ ਵਿੱਚ ਜਵਾਬ ਦੇਵਾਂਗੇ ਚੰਗੀ ਤਰ੍ਹਾਂ।
ਯਾਰ, ਉਹ ਜਵਾਕ ਨੂੰ ਮੈਂ ਕਹਿਣਾ ਚਾਹੁੰਦਾ ਯਾਰ, ਅਸਲ ਦੇ ਵਿੱਚ ਇਹਦੇ ਜਿਹੜਾ ਫਾਦਰ ਹੈ ਨਾ ਪ੍ਰਧਾਨ ਮੰਤਰੀ ਬਾਜੇਕੇ, ਉਹਨੂੰ ਵੀ ਕਹਿਣਾ ਚਾਹੁੰਦਾ, ਬਜ਼ੁਰਗ ਨੂੰ। ਉਹਨੂੰ ਦੇਖ ਕੇ ਮੈਨੂੰ ਤਰਸ ਬਹੁਤ ਆਉਂਦਾ ਵੀ ਬਜ਼ੁਰਗ ਹੈ ਹਨਾ, ਵੀ ਵਿਚਾਰਾ ਆਪ ਖੇਤੀ ਕਰਦਾ ਹੈ, ਡੰਗਰਾਂ ਨੂੰ, ਮਾਲ ਡੰਗਰਾਂ ਨੂੰ ਪੱਠੇ ਪਾਉਂਦਾ, ਤਾਂ ਰਾਤ ਨੂੰ ਵਿਚਾਰਾ ਅਵਾਰਾ ਡੰਗਰਾਂ ਤੋਂ ਰਾਖੀ ਵੀ ਆਪਦੀ ਕਰਦਾ ਹੈ ਨਾ ਫਸਲਬਾੜੀ ਦੀ। ਤਾਂ ਇੱਕ ਦਿਨ ਮੈਂ ਵੀਡੀਓ ਦੇਖੀ, ਉਹ ਵਿਚਾਰਾ ਰਾਤ ਨੂੰ ਰਾਖੀ ਕਰ ਰਿਹਾ, ਪੋਤਾ ਉਹਦਾ ਉਹਨੂੰ ਲੱਭਣ ਗਿਆ। ਕਹਿੰਦਾ, "ਬਾਪੂ ਤੂੰ ਇੱਥੇ ਬੈਠਾ ਐ, ਮੈਂ ਸਾਰੀ ਦਿਹਾੜੀ ਤੈਨੂੰ ਲੱਭੀ ਜਾਂਦਾ, ਤੂੰ ਸਵੇਰ ਦੇ ਨਵੇਂ ਕੱਪੜੇ ਪਾ ਕੇ, ਨਵਾਂ ਕੁੜਤਾ ਪਾ ਕੇ ਤੂੰ ਬਾਜ਼ਾਰ ਗਿਆ ਸੀ, ਹਜੇ ਤੱਕ ਆਇਆ ਨਹੀਂ ਹੈਗਾ। ਤੇ ਮੈਂ ਕਿਹਾ ਮੈਂ ਲੱਭ ਕੇ ਲਿਆਵਾਂ ਬਾਪੂ ਨੂੰ।" ਤੇ ਉਹ ਬਜ਼ੁਰਗ ਨੂੰ ਵੀ ਬੇਨਤੀ ਹੈ ਵੀ ਥੋੜ੍ਹਾ ਜਿਹਾ ਆਪਣੇ ਪੋਤੇ ਨੂੰ ਬਾਪੂ ਵੀ ਸਮਝਾਓ ਹਨਾ, ਵੀ ਪਹਿਲਾਂ ਪ੍ਰਧਾਨ ਮੰਤਰੀ ਬਾਜੇਕੇ ਦਾ ਜਿਹੜਾ ਜੋ ਮੰਨ ਲਓ ਵੀ ਉਹਦੀ ਸੋਚ ਸੀ, ਜੋ ਉਹਨੇ ਕਰਿਆ ਕਰਿਆ ਹਨਾ, ਵੀ ਥੋੜ੍ਹਾ ਜਿਹਾ ਤੁਸੀਂ ਆਪਣੇ ਪੋਤੇ ਨੂੰ ਪੜ੍ਹਾਈ ਵਾਲੇ ਪਾਸੇ, ਵਧੀਆ ਐਜੂਕੇਸ਼ਨ ਵਾਲੇ ਪਾਸੇ ਇਹਨੂੰ ਲਾਓ, ਵਧੀਆ ਮੰਨ ਲਓ ਵੀ ਇਹਨੂੰ ਇੱਕ ਅੱਛਾ ਵਧੀਆ ਇਨਸਾਨ ਬਣਾਓ, ਚੰਗਾ ਪੜ੍ਹੇ, ਚੰਗਾ ਲਿਖੇ, ਠੀਕ ਹੈ ਨਾ, ਚੰਗੀਆਂ ਗੇਮਾਂ ਖੇਡੇ, ਚੰਗੇ ਪਾਸੇ ਇਹ ਲੱਗੇ। ਅਸਲ ਦੇ ਵਿੱਚ ਸਿਆਣੇ ਕਹਿੰਦੇ ਵੀ ਜਿਵੇਂ ਦਾ ਘਰ ਦਾ ਰੰਗ ਢੰਗ ਹੁੰਦਾ, ਉਹੋ ਜਿਹੀ ਬੱਚੇ ਨੂੰ ਮੰਨ ਲਓ ਵੀ ਆਦਤਾਂ ਬੱਚੇ ਦੇ ਵਿੱਚ ਪੈਦਾ ਹੁੰਦੀਆਂ ਨੇ। ਜਿਵੇਂ ਮੰਨ ਲਓ ਵੀ ਇਹ ਕਰਦਾ ਸੀਗਾ, ਠੀਕ ਹੈ, ਆਕਾਸ਼ਦੀਪ ਚੱਲ ਫਿਰ ਆਪਾਂ ਅਜਨਾਲੇ ਚੱਲਣਾ ਅੱਜ, ਅੱਜ ਤੈਨੂੰ ਅਜਨਾਲੇ ਲੈ ਕੇ ਜਾਣਾ ਆਪਾਂ ਭਾਈ ਸਾਹਿਬ ਕੋਲੇ, ਭਾਈ ਸਾਹਿਬ ਨੇ ਬੁਲਾਇਆ ਉੱਥੇ ਸਾਰਿਆਂ ਨੂੰ। ਤੇ ਐਦਾਂ ਦੀਆਂ ਮੰਨ ਲਓ ਵੀ ਗੱਲਾਂ ਕਰਦਾ ਸੀ, ਉਹ ਬੱਚੇ ਦੇ ਦੇਖ ਦੇਖ ਕੇ ਉਦਾਂ ਹੀ ਮਨ ਤੇ ਪ੍ਰਭਾਵ ਪੈ ਗਿਆ, ਉਹ ਬੱਚੇ ਦੀ ਸੋਚ ਵੀ ਇਹਦੇ ਵਰਗੀ ਬਣ ਗਈ। ਵੈਸੇ ਦੇਖਣ ਨੂੰ ਬਹੁਤ ਸੋਹਣਾ ਬੱਚਾ ਹੈ, ਪਿਆਰਾ ਲੱਗਦਾ ਹੈ, ਦੇਖਣ ਨੂੰ ਵਧੀਆ ਲੱਗਦਾ, ਪਰ ਉਹ ਮੰਨ ਲਓ ਵੀ ਘਰ ਦਾ ਜਿਹੜਾ ਪ੍ਰਭਾਵ ਹੁੰਦਾ, ਪਿਓ ਕੰਨੀ ਦੇਖ ਦੇਖ ਕੇ ਉਹੋ ਜਿਹੀ ਉਹਦੀ ਮੱਤ ਹੋ ਗਈ ਯਾਰ। ਥੋੜ੍ਹਾ ਜਿਹਾ ਉਹ ਬੱਚੇ ਨੂੰ ਯਾਰ, ਮੈਂ ਇਹਦੇ ਪਰਿਵਾਰ ਨੂੰ, ਇਹਦੇ ਪੇਰੈਂਟਸ ਨੂੰ ਕਹਾਂਗਾ ਵੀ ਆਪਣੇ ਬੱਚੇ ਨੂੰ ਥੋੜ੍ਹਾ ਜਿਹਾ ਵਧੀਆ ਸਿੱਖਿਆ ਦਿਓ, ਚੰਗੇ ਸਕੂਲ 'ਚ ਪੜ੍ਹਾਓ, ਠੀਕ ਹੈ, ਚੰਗਾ ਪੜ੍ਹ ਲਿਖ ਕੇ ਕੋਈ ਵਧੀਆ ਜਗ੍ਹਾ ਪਹੁੰਚੇ, ਨਾ ਕਿ ਆਪਣੇ ਪਿਓ ਵਾਂਗੂ ਉਹ ਕੰਮ ਕਰੇ, ਹਨਾ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।